ਲਓ ਵੀ ਦੋਸਤੋ, ਇਹ ਲੋਹੜੀ ਵਾਲੇ ਦਿਨ ਤੁਹਾਡਾ ਅਸੀਂ ਨੀਲੀ ਰਾਵੀ ਨਸਲ ਦਾ ਨਗੀਨਾ ਲੈ ਕੇ ਆਏ ਹਾਂ। ਜਿਹੜੀ ਕੱਟੀ ਤੁਸੀਂ ਸਕਰੀਨ ਦੇ ਉੱਪਰ ਦੇਖ ਰਹੇ ਹੋ ਦੋਸਤੋ, ਇਸ ਦੀ ਉਮਰ ਬਾਰਾਂ ਤੋਂ ਤੇਰਾਂ ਮਹੀਨੇ ਆ। ਫੇਸ ਕੁਆਲਿਟੀ ਤੁਸੀਂ ਚੈੱਕ ਕਰੋ ਦੋਸਤੋ, ਮਣਕਣੀ ਅੱਖ, ਸਿੱਧਾ ਬਟਾ, ਸਿੰਗ ਨੇੜਿਓਂ ਕੰਡਾ ਕਰ ਲਿਆ, ਦੰਦਾਂ ਤੋਂ ਦੋਸਤੋ ਖੀਰੀ ਹੋਊਗੀ, ਜ਼ਬਾਨ ਗੁਲਾਬੀ ਹੋਊਗੀ, ਚਾਰੇ ਪੈਰਾਂ ਤੇ ਦੋਸਤੋ ਜਿਹੜੀ ਪ੍ਰੋਪਰ ਮਾਰਕਿੰਗ ਹੋਊਗੀ। ਬਾਕੀ ਦੋਸਤੋ ਫੇਸ ਦੀ ਜਿਹੜੀ ਬਿਊਟੀ ਤੁਸੀਂ ਦੇਖ ਹੀ ਸਕਦੇ ਆ, ਬੜੀ ਪਿਆਰੀ ਜੀ ਦੋਸਤੋ ਕੱਟੀ ਆ। ਬਾਕੀ ਜਿਵੇਂ ਤੁਹਾਨੂੰ ਮੈਂ ਦੱਸਿਆ A to Z marking ਦੇ ਵਿੱਚ ਹੋਊਗੀ, ਜਿਵੇਂ ਸੂ ਦੇ ਉੱਪਰ ਦੋਸਤੋ ਤੁਹਾਨੂੰ ਜਿਹੜਾ ਨਿਸ਼ਾਨ ਮਿਲ ਜੂਗਾ। ਜੇ ਆਪਾਂ ਝੋਲੀ ਦੀ ਗੱਲ ਕਰਦੇ ਹਾਂ, ਬਿਲਕੁਲ ਵਿੱਥੀ ਦੇ ਉੱਪਰ ਚਾਰ ਥਣ ਹੋਣਗੇ, ਵਾਧ ਫੁੱਟ ਕੋਈ ਨਹੀਂ। ਥਣਾਂ ਦਾ ਸਾਈਜ਼ ਗੈਪ ਤੁਸੀਂ ਦੇਖ ਸਕਦੇ ਆ, ਬਹੁਤ ਚੰਗੀ ਦੋਸਤੋ ਝੋਲੀ ਲੱਗੀ ਹੈ ਉਮਰ ਦੇ ਹਿਸਾਬ ਦੇ ਨਾਲ ਤੇ ਚੰਗੀ ਜਿਹੜੀ ਝੋਟੀ ਤਿਆਰ ਹੋਊਗੀ। ਬਾਕੀ ਦੋਸਤੋ ਤੋਰੇ ਤਾਰੇ ਦੀ ਕੱਟੀ ਬਿਲਕੁਲ ਸਾਫ਼ ਸੁਥਰੀ ਹੈ, ਚਾਰੇ ਪੈਰਾਂ ਤੇ ਬਿਲਕੁਲ ਜਿਹੜੀ ਜਾਇਜ਼ ਮਾਰਕਿੰਗ ਹੋਊਗੀ, ਸੂ ਤੇ ਧੁੰਨ ਤੇ ਤੁਹਾਨੂੰ ਜਿਹੜਾ ਇਹ ਕੱਟੀ ਦੇ ਵਿੱਚ ਨਿਸ਼ਾਨ ਮਿਲ ਜੂਗਾ। ਬਾਕੀ ਦੋਸਤੋ ਜੇ ਰੇਟ ਦੀ ਜਾਣਕਾਰੀ ਲੈਣੀ ਚਾਹੁੰਦੇ ਆ, ਸਕਰੀਨ ਦੇ ਉੱਪਰ ਜਿਹੜਾ ਆਪਣਾ ਨੰਬਰ ਦਿੱਤਾ ਗਿਆ, ਤੁਸੀਂ ਫੋਨ ਲਾ ਕੇ ਸੰਪਰਕ ਕਰ ਸਕਦੇ ਆ। ਕੱਟੀ ਤੁਹਾਨੂੰ ਦੋਸਤੋ ਕਿਵੇਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਜਾਂਦੇ ਜਾਂਦੇ ਦੋਸਤੋ ਪੇਜ ਨੂੰ ਫੋਲੋ ਕਰਿਓ। ਧੰਨਵਾਦ ਦੋਸਤੋ ਅੱਜ ਦੀ shortvideos ਵੇਖਣ ਦੇ ਲਈ।